ਅੰਮ੍ਰਿਤਸਰ ਦੇ ਝਬਾਲ ਰੋਡ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਾਰਨ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ ਤੇ ਅੱਜ ਤੇਜ਼ ਬਰਸਾਤ ਦੇ ਵਿੱਚ ਹੀ ਸੜਕ ਤੇ ਬੈਠ ਕੇ ਨਗਰ ਨਿਗਮ ਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾ ਨਗਰ ਨਿਗਮ ਵੱਲੋਂ ਇਲਾਕੇ ਦੇ ਵਿੱਚ ਪਾਣੀ ਦਾ ਟੈਂਕਰ ਭੇਜਿਆ ਜਾਂਦਾ ਹੈ ਤੇ ਨਾ ਹੀ ਪਰੇਸ਼ਾਨੀਆਂ ਦੂਰ ਹੋ ਰਹੀਆਂ ਨੇ, ਜਿਸ ਦੇ ਚੱਲਦਿਆਂ ਅੱਜ ਬਰਸਾਤ ਦੇ ਵਿੱਚ ਹੀ ਪੂਰੇ ਇਲਾਕੇ ਨੇ ਇਕੱਠੇ ਹੋ ਕੇ ਨਗਰ ਨਿਗਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ। ਤੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜਦ ਤੱਕ ਸਮੱਸਿਆ ਦਾ ਹੱਲ ਨਹੀਂ ਹੁੰਦਾ, ਸੜਕਾਂ ਤੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਵੇਗਾ, ਚਾਹੇ ਫਿਰ ਬਰਸਾਤ ਆਵੇ ਜਾਂ ਹਨੇਰੀ, ਸੜਕਾਂ ਤੇ ਬੈਠ ਕੇ ਉਹ ਮੰਗਾਂ ਦੇ ਲਈ ਪ੍ਰਦਰਸ਼ਨ ਕਰਨਗੇ।
ਵੀਨਾ।
ਅੱਜ ਕੀ ਗੱਲ ਹੈ ਜਿਹੜੀ ਤੁਸੀਂ
ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ, ਇੱਕ ਤੋਪਾ ਪਾਣੀ ਨਾ ਸਾਡੀ ਗਲੀ 'ਚ ਟੈਂਕ ਆਂਦਾ ਜੀ। ਕਹਿੰਦੇ ਟੈਂਕ ਲਵਾ ਦੇਣੇ, ਟੈਂਕ ਵੀ ਸਾਡੀ ਗਲੀ 'ਚ ਨਹੀਂ ਆਂਦਾ। ਸਾਡੇ ਬੱਚੇ ਬਿਮਾਰ ਪਏ ਇਹਨਾਂ ਨੂੰ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵੀ ਕਿਹਾ, ਇੱਥੇ ਵੀ ਇਹਨਾਂ ਨੂੰ ਸੱਦਿਆ, ਸਾਡਾ ਕੋਈ ਮਸਲਾ ਹੱਲ ਨਹੀਂ ਜੇ ਹੋਇਆ। ਹੁਣ ਕਹਿੰਦੇ ਤਾਂ ਹੁਣ ਕਹਿੰਦੇ ਤੁਹਾਡੀ ਬੰਬੀ ਦਾ ਮਾਲ ਸੁੱਟ ਦਿੱਤਾ ਤੇ ਤੁਹਾਡੀ ਬੰਬੀ ਲੱਗ ਜਾਏਗੀ। ਉਦੋਂ ਦਾ ਕੋਈ ਵੜਿਆ ਹੀ ਨਹੀਂ ਇੱਥੇ। ਅਸੀਂ ਬਹੁਤ
ਤੁਸੀਂ ਕਦੀ ਸ਼ਿਕਾਇਤ ਕੀਤੀ ਕੋਈ ਮੌਜੂਦਾ ਜਿਹੜਾ ਤੁਹਾਡਾ?
ਬਹੁਤ ਕੀਤੀਆਂ, ਬਹੁਤ ਉਹਨਾਂ ਦੇ ਦਫ਼ਤਰ ਤੱਕ ਜਾ ਜਾ ਕੇ ਤੇ ਬਹਿ ਕੇ ਧਰਨੇ ਲਾਏ ਆ, ਪਰ ਕੋਈ ਸਾਡੀ ਸੁਣਾਈ ਨਹੀਂ ਹੋਈ।
ਹੁਣ ਕਿੰਨਾ ਚਿਰ ਰੋਸ ਪ੍ਰਦਰਸ਼ਨ ਕਰੋਗੇ?
ਓਨਾ ਚਿਰ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ।
ਮੈਂ ਤੁਹਾਡਾ ਜੀ ਕੀ ਕਹਿਣਾ ਚਾਹੁੰਦੇ ਜੀ?
ਅਨੀਤਾ। ਅਸੀਂ ਇਹ ਕਹਿਣਾ ਚਾਹੁੰਦੇ, ਸਾਨੂੰ ਇਹ ਝੂਠ ਕਹਿੰਦੇ ਪੰਜ ਪੰਜ ਸੌ ਰੁਪਈਆ ਲੈ ਕੇ ਅਸੀਂ ਵੋਟ ਪਾਈ, ਸਾਨੂੰ ਇਹ ਸਬੂਤ ਦਿਖਾਣ, ਇਹ ਸਬੂਤ ਦਿਖਾਣ ਵੀ ਕਿਹੜੀ ਕਲੋਨੀ 'ਚ ਪੰਜ ਸੌ ਰੁਪਈਆ ਦਿੱਤਾ। ਫੋਟੋ ਅੱਜ ਕੱਲ ਮੋਬਾਈਲ ਕੋਲ ਆ, ਬੰਦਾ ਉਸੇ ਵੇਲੇ ਫੋਟੋ ਖਿੱਚ ਲੈਂਦਾ।
ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਬਾਰਿਸ਼ ਦੇ ਵਿੱਚ, ਕੀ ਕਾਰਨ ਕੀ ਹੈ?
ਅਸੀਂ ਇਹ ਪਾ- ਇਹ ਪਾਣੀ ਕਰਕੇ, ਪਾਣੀ ਕਰਕੇ ਸਾਡੀ ਕਲੋਨੀ 'ਚ ਵੋਟ ਲੈ ਜਾਂਦੇ ਆ, ਜਿੱਤ ਜਾਂਦੇ ਆ, ਸਭ ਕੁਝ ਕਰ ਲੈਂਦੇ। ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ। ਅਸੀਂ ਕਿੱਥੇ ਪਾਣੀ ਭਰੀਏ? ਬੱਚਿਆਂ ਨੇ ਸਕੂਲੇ ਜਾਣਾ ਹੁੰਦਾ, ਕੰਮਾਂ ਤੇ ਜਾਣਾ ਹੁੰਦਾ, ਦਿਹਾੜੀ ਟੱਪੇ ਲੈ ਗਏ, ਆਪਾਂ ਕਿੱਥੇ ਜਾਈਏ?
ਬੱਚੇ ਸਕੂਲੋਂ ਬੈਠੇ ਘਰ।
ਬੱਚੇ ਘਰ ਬੈਠੇ, ਨਾਨ ਤੋਂ ਤੋਂ ਘਰਾਂ ਦੇ ਜਾ ਕੇ ਵੇਖ ਲਓ ਹਾਲ ਸਾਡੇ, ਪਾਣੀ ਇੱਕ ਬੂੰਦ ਨਹੀਂ ਹੈ ਘਰਾਂ 'ਚ।
ਕੀ ਕਾਰਨ ਲੱਗਦਾ? ਪਹਿਲਾਂ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਹਾਲੇ ਤੱਕ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ।
ਇਹ ਬਸ ਏਦਾਂ ਕਹਿੰਦੇ ਵੀ ਲਾ ਦਾਂਗੇ ਬੰਬੀ, ਲਾ ਦਾਂਗੇ ਬੰਬੀ। ਬੰਬੀ ਦੇ ਦੋ ਕੁ ਪੈਪਾ ਸੁੱਟ ਕੇ ਮੁੜ ਕੇ ਆ ਕੇ ਨਹੀਂ ਵੜੇ।
ਤੁਸੀਂ ਕੋਈ ਨਗਰ ਨਿਗਮ ਨੂੰ ਇਲਾਕਾ ਨਿਵਾਸੀਆਂ ਲਿਖ ਕੇ ਸ਼ਿਕਾਇਤ
ਬੜੀ ਵਾਰੀ ਗਏ, ਫੋਨ ਨਹੀਂ ਚੁੱਕਦੇ ਸਾਡੇ। ਸਾਰੀ ਕਲੋਨੀ ਇਕੱਠੀ ਹੋ ਹੋ ਕੇ ਗਏ।
ਅੰਮ੍ਰਿਤਸਰ ਦੇ ਝਬਾਲ ਰੋਡ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਾਰਨ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ ਤੇ ਅੱਜ ਤੇਜ਼ ਬਰਸਾਤ ਦੇ ਵਿੱਚ ਹੀ ਸੜਕ ਤੇ ਬੈਠ ਕੇ ਨਗਰ ਨਿਗਮ ਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ।
ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾ ਨਗਰ ਨਿਗਮ ਵੱਲੋਂ ਇਲਾਕੇ ਦੇ ਵਿੱਚ ਪਾਣੀ ਦਾ ਟੈਂਕਰ ਭੇਜਿਆ ਜਾਂਦਾ ਹੈ ਤੇ ਨਾ ਹੀ ਪਰੇਸ਼ਾਨੀਆਂ ਦੂਰ ਹੋ ਰਹੀਆਂ ਨੇ, ਜਿਸ ਦੇ ਚੱਲਦਿਆਂ ਅੱਜ ਬਰਸਾਤ ਦੇ ਵਿੱਚ ਹੀ ਪੂਰੇ ਇਲਾਕੇ ਨੇ ਇਕੱਠੇ ਹੋ ਕੇ ਨਗਰ ਨਿਗਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ। ਤੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜਦ ਤੱਕ ਸਮੱਸਿਆ ਦਾ ਹੱਲ ਨਹੀਂ ਹੁੰਦਾ, ਸੜਕਾਂ ਤੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਵੇਗਾ, ਚਾਹੇ ਫਿਰ ਬਰਸਾਤ ਆਵੇ ਜਾਂ ਹਨੇਰੀ, ਸੜਕਾਂ ਤੇ ਬੈਠ ਕੇ ਉਹ ਮੰਗਾਂ ਦੇ ਲਈ ਪ੍ਰਦਰਸ਼ਨ ਕਰਨਗੇ।
ਵੀਨਾ।
ਅੱਜ ਕੀ ਗੱਲ ਹੈ?
ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ, ਇੱਕ ਤੋਪਾ ਪਾਣੀ ਨਾ ਸਾਡੀ ਗਲੀ 'ਚ ਟੈਂਕ ਆਂਦਾ ਜੇ। ਕਹਿੰਦੇ ਟੈਂਕ ਲਵਾ ਦੇਣੇ, ਟੈਂਕ ਵੀ ਸਾਡੀ ਗਲੀ 'ਚ ਨਹੀਂ ਆਂਦਾ। ਸਾਡੇ ਬੱਚੇ ਬਿਮਾਰ ਪਏ, ਇਹਨਾਂ ਨੂੰ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵੀ ਕਿਹਾ, ਇੱਥੇ ਵੀ ਇਹਨਾਂ ਨੂੰ ਸੱਦਿਆ, ਸਾਡਾ ਕੋਈ ਮਸਲਾ ਹੱਲ ਨਹੀਂ ਜੇ ਹੋਇਆ। ਹੁਣ ਕਹਿੰਦੇ ਤਾਂ ਹੁਣ ਕਹਿੰਦੇ ਤੁਹਾਡੀ ਬੰਬੀ ਦਾ ਮਾਲ ਸੁੱਟ ਦਿੱਤਾ ਤੇ ਤੁਹਾਡੀ ਬੰਬੀ ਲੱਗ ਜਾਏਗੀ। ਉਦੋਂ ਦਾ ਕੋਈ ਵੜਿਆ ਹੀ ਨਹੀਂ ਇੱਥੇ।
ਤੁਸੀਂ ਕੋਈ ਸ਼ਿਕਾਇਤ ਕੀਤੀ ਕੋਈ ਮੌਜੂਦਾ ਜਿਹੜਾ?
ਬਹੁਤ ਕੀਤੀਆਂ, ਬਹੁਤ ਉਹਨਾਂ ਦੇ ਦਫ਼ਤਰ ਤੱਕ ਜਾ ਜਾ ਕੇ ਤੇ ਬਹਿ ਕੇ ਧਰਨੇ ਲਾਏ ਆ, ਪਰ ਕੋਈ ਸਾਡੀ ਸੁਣਾਈ ਨਹੀਂ ਹੋਈ।
ਹੁਣ ਕਿੰਨਾ ਚਿਰ ਰੋਸ ਪ੍ਰਦਰਸ਼ਨ ਕਰੋਗੇ?
ਓਨਾ ਚਿਰ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ।
ਮੈਂ ਤੁਹਾਡਾ ਜੀ ਕੀ ਕਹਿਣਾ ਚਾਹੁੰਦੇ ਜੀ?
ਅਨੀਤਾ। ਅਸੀਂ ਇਹ ਕਹਿਣਾ ਚਾਹੁੰਦੇ, ਸਾਨੂੰ ਇਹ ਝੂਠ ਕਹਿੰਦੇ ਪੰਜ ਪੰਜ ਸੌ ਰੁਪਈਆ ਲੈ ਗਏ ਸੀ, ਵੋਟ ਪਾਈ, ਸਾਨੂੰ ਇਹ ਸਬੂਤ ਦਿਖਾਣ, ਇਹ ਸਬੂਤ ਦਿਖਾਣ ਵੀ ਕਿਹੜੀ ਕਲੋਨੀ 'ਚ ਪੰਜ ਸੌ ਰੁਪਈਆ ਦਿੱਤਾ। ਫੋਟੋ ਅੱਜ ਕੱਲ ਮੋਬਾਈਲ ਕੋਲ ਆ, ਬੰਦਾ ਉਸੇ ਵੇਲੇ ਫੋਟੋ ਖਿੱਚ ਲੈਂਦਾ।
ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਬਾਰਿਸ਼ ਦੇ ਵਿੱਚ,
ਇਹ ਪਾਣੀ ਕਰਕੇ, ਪਾਣੀ ਕਰਕੇ ਸਾਡੀ ਕਲੋਨੀ 'ਚ ਵੋਟ ਲੈ ਜਾਂਦੇ ਆ, ਜਿੱਤ ਜਾਂਦੇ ਆ, ਸਭ ਕੁਝ ਕਰ ਲੈਂਦੇ। ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ। ਅਸੀਂ ਕਿੱਥੇ ਪਾਣੀ ਭਰੀਏ? ਬੱਚਿਆਂ ਨੇ ਸਕੂਲੇ ਜਾਣਾ ਤਾਂ ਕੰਮਾਂ ਤੇ ਜਾਣਾ ਤਾਂ ਦਿਹਾੜੀ ਟੱਪੇ ਲੈ ਗਏ, ਆਪਾਂ ਕਿੱਥੇ ਜਾਈਏ? ਬੱਚੇ ਘਰ ਬੈਠੇ ਨਾਨ ਤੋਂ ਤਾਂ ਘਰਾਂ ਦੇ ਜਾ ਕੇ ਵੇਖ ਲਓ ਹਾਲ ਸਾਡੇ, ਪਾਣੀ ਇੱਕ ਬੂੰਦ ਨਹੀਂ ਹੈ ਘਰਾਂ 'ਚ।
ਕੀ ਕਾਰਨ ਲੱਗਦਾ? ਪਹਿਲਾਂ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਹਾਲੇ ਤੱਕ ਹੱਲ ਨਹੀਂ ਹੋਇਆ।
ਇਹ ਬਸ ਏਦਾਂ ਕਹਿੰਦੇ ਵੀ ਲਾ ਦਾਂਗੇ ਬੰਬੀ, ਲਾ ਦਾਂਗੇ ਬੰਬੀ। ਬੰਬੀ ਦੇ ਦੋ ਪੈਪਾ ਸੁੱਟ ਕੇ ਮੁੜ ਕੇ ਆ ਗਏ ਨਹੀਂ।
ਤੁਸੀਂ ਕੋਈ ਨਗਰ ਨਿਗਮ ਨੂੰ ਇਲਾਕਾ ਨਿਵਾਸੀਆਂ ਲਿਖ ਕੇ ਸ਼ਿਕਾਇਤ
ਬੜੀ ਵਾਰੀ ਗਏ, ਫੋਨ ਨਹੀਂ ਚੁੱਕਦੇ ਸਾਡੇ। ਸਾਰੀ ਕਲੋਨੀ ਇਕੱਠੀ ਹੋ ਹੋ ਕੇ ਗਏ।